ਅੱਜ ਆਪਾਂ ਗੁਰੂ ਰਸਾ ਫਾਰਮ ਦੇ ਉੱਪਰ ਵੀਡੀਓ ਬਣਾਈ ਸੀ ਨੀਲੀ ਰਾਵੀ ਮੱਝਾਂ ਦੀ, ਤੇ ਇੱਥੇ ਬਾਈ ਕੋਲੇ ਸਾਹੀਵਾਲ ਗਾਂ ਥੋੜੀ ਕ੍ਰੋਸ ਦੇ ਵਿੱਚ ਅੱਗੇ ਚੰਗੇ ਬੱਚੇ ਦੇ ਰਹੀ ਆ। ਤੇ ਆਹ ਵੱਛੀ ਐਚ ਐਫ ਗਾਂ ਦੇ ਵਿੱਚੋਂ ਆਈ ਆ, ਕ੍ਰੋਸ ਬਰੀਡ ਆ ਗਈ ਜਿਹੜੀ ਅੱਗੇ ਸਾਹੀਵਾਲ ਚੰਗੀ ਤਿਆਰ ਹੋਵੇਗੀ। ਇਹ ਇੱਥੇ ਤੁਹਾਨੂੰ ਅੰਦਰੋਂ ਥੋੜੀ ਦੂਰੋਂ ਹੀ ਦਿਖਾ ਦਿੰਦਾ। ਇਸ ਗਾਂ ਤੋਂ ਆਈ ਆ ਵੱਛੀ ਇਹ ਜਿਹੜੀ, ਇਸ ਗਾਂ ਦੀ ਵੱਛੀ ਆ ਜਿਹੜੀ। ਤੇ ਜਿਹੜੀ ਤੁਹਾਨੂੰ ਸਾਹੀਵਾਲ ਗਾਂ ਦਿਖਾਈ ਆ, ਉਹਦੀ ਇੱਕ ਆਹ ਵੱਛੀ ਖੜੀ ਆ ਜੀ। ਦੇਖੋ ਕਿੱਡੀ ਚੰਗੀ, ਚੰਗੇ ਸੀਮਨ ਦੀ। ਇਹ ਇਸ ਗਾਂ ਦੀ ਸਾਹਮਣੇ ਜਿਹੜੀ ਗਾਂ ਖੜੀ ਆ, ਬਹੁਤ ਚੰਗਾ ਦੁੱਧ ਦਿੰਦੀ ਆ ਬਾਈ ਕਹਿੰਦਾ। ਤੇ ਇੱਕ ਵੱਛੀ ਬਾਈ ਕੋਲੇ ਆ ਜਿਹੜੀ ਗਿਰ ਆ, ਤੇ ਹੋ ਸਕਦਾ ਬਾਈ ਕਹਿੰਦਾ ਗਾਂ ਅੱਗੇ ਜਿਹੜਾ ਬਰਾਜ਼ੀਲ ਵਾਲਾ ਗਿਰ ਇਹਦੇ ਉੱਪਰ ਵਰਤਾਂਗੇ ਤੇ ਚੰਗੀ ਬਰੀਡ ਜਿਹੜੀ ਤਿਆਰ ਹੋ ਜਾਏਗੀ। ਆ ਦੇਖੋ ਜੀ, ਬਹੁਤ ਚੰਗੀ ਗਿਰ ਵੱਛੀ। ਤੇ ਆ ਜਿਹੜੀ ਸਾਹੀਵਾਲ, ਇਹ ਵੀ ਬਹੁਤ ਚੰਗੀ ਆ, ਇਹ ਤਾਂ ਪੂਰੀ ਸਿਰਾ ਬਰੀਡ ਆ ਗਈ। ਤੇ ਇਸ ਗਾਂ ਦੀ ਵੱਛੀ ਆ ਜੀ ਜਿਹੜੀ ਛੋਟੀ ਆ, ਦੇਖ ਸਕਦੇ ਹੋ, ਚੰਗੀ ਗਾਂ, ਠੰਡੀ ਸੀਲ ਸਾਊ ਸੁਭਾਅ ਹੈ। ਧੰਨਵਾਦ ਜੀ।